ਸੋ ਮੈਂ ਵਾਰਮ welcome ਕਰਦਾ ਹਾਂ ਬੱਚਿਆਂ ਨੂੰ, ਰਿਕੁਐਸਟ ਕਰਦਾ ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕੀਤਾ ਜਾਏ ਸਾਡੇ ਡੀਅਰ ਡਾਕਟਰ ਲਾਲ ਵਿਸ਼ਵਾਸ ਬੈਂਸ ਜੀ, ਉਹਨਾਂ ਦੇ ਨਾਲ ਸ਼੍ਰੀ ਸੁਖਪਾਲ ਸਿੰਘ DSP nakodar, ਉਹਨਾਂ ਦੇ ਨਾਲ ਚੇਅਰਮੈਨ ਸ਼੍ਰੀ ਵਿਪਨ ਸ਼ਰਮਾ ਜੀ। ਨਸ਼ਾ ਮੁਕਤ ਪੰਜਾਬ ਬਣਾਉਣਾ ਹੈ, ਉਹਦਾ ਜਿਹੜਾ ਸੁਪਨਾ ਹੈ, ਉਹ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਨੇਸ਼ਨ ਬਿਲਡਰ ਹੋ, ਤੁਹਾਡੇ ਥਰੂ ਹੀ ਇਹ ਜਿਹੜਾ ਮੈਸੇਜ ਹੈ ਅਸੀਂ ਸਾਰਿਆਂ ਨੂੰ ਘਰ ਘਰ ਤੱਕ ਪਹੁੰਚਾਉਣਾ ਹੈ। ਸੋ ਮੇਰੀ ਇਹੀ ਰਿਕੁਐਸਟ ਹੈ ਕਿ ਅੱਜ ਦੇ ਜਿਹੜੇ ਇਸ ਮੈਸੇਜ ਦੇ ਲਈ ਖਾਸ ਕਰਕੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਡੇ SDM sir, DSP sir special ਤੁਹਾਡੇ ਵਾਸਤੇ ਬੱਚਿਓ ਆਪਣੇ ਖਾਸ ਰੁਝੇਵਿਆਂ ਦੇ ਵਿੱਚੋਂ ਟਾਈਮ ਕੱਢ ਕੇ ਤੁਹਾਡੇ ਲਈ ਆਏ ਨੇ। ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨਾ ਹੈ ਔਰ ਉਹਦੇ ਲਈ ਸਭ ਤੋਂ ਵੱਡੀ ਹੈ ਕਿ ਆਓ ਮਿਲ ਕੇ ਅਭਿਆਨ ਚਲਾਈਏ, ਨਸ਼ਾ ਮੁਕਤ ਪੰਜਾਬ ਬਣਾਈਏ। ਪੰਜਾਬ ਨੂੰ ਨਸ਼ਾ ਮੁਕਤ ਤਾਂ ਹੀ ਬਣਾ ਸਕਦੇ ਹਾਂ ਕਿ ਉਹਦੇ ਵਿੱਚ ਸਭ ਤੋਂ ਵੱਡੀ ਕੰਟਰੀਬਿਊਸ਼ਨ ਤੁਹਾਡੀ। ਜ਼ਰੂਰੀ ਹੈ ਕਿ ਘਰ ਘਰ ਦੇ ਵਿੱਚ ਇਹਦੀ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਿਵੇਂ ਕਰ ਸਕਦੇ ਹਾਂ, ਇਸ ਤੋਂ ਕਿਵੇਂ ਬਚ ਸਕਦੇ ਹਾਂ, ਆਪਣੀ ਆਉਣ ਵਾਲੀ ਪੀੜ੍ਹੀ, ਹੁਣ ਦੀ ਪੀੜ੍ਹੀ ਔਰ ਜਿਹੜੀ ਆਉਣ ਵਾਲੀ ਪੀੜ੍ਹੀ।
ਜਾਣਦੇ ਹੈਗੇ ਹੋ ਕਿ ਸਤਿਅਮ ਇੰਸਟੀਚਿਊਟਸ ਵੱਲੋਂ ਸਟੂਡੈਂਟਸ ਦੀ ਜਾਣਕਾਰੀ ਵਾਸਤੇ ਔਰ ਸਮਾਜ ਦੇ ਹਿੱਤ ਵਾਸਤੇ ਸਮੇਂ-ਸਮੇਂ ਤੋਂ ਆਪਾਂ ਅਲੱਗ-ਅਲੱਗ ਪ੍ਰੋਗਰਾਮ ਜਿਹੜੇ ਹੈਗੇ ਹੈ, ਉਹਨਾਂ ਨੂੰ ਆਰਗੇਨਾਈਜ਼ ਕਰਦੇ ਰਹਿੰਦੇ ਆ ਤੇ ਉਸੀ
thanks ਕਰਾਂਗਾ ਕਿ ਬੜੇ ਸ਼ਾਰਟ ਨੋਟਿਸ ਤੇ ਜਿਹੜਾ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਤੁਹਾਨੂੰ ਸਾਰਿਆਂ ਨੂੰ ਪਤਾ ਬੱਚਿਓ ਕਿ ਜਿਹੜਾ ਸਾਡਾ ਨਸ਼ਿਆਂ ਦੇ ਵਿਰੁੱਧ ਇੱਕ ਯੁੱਧ ਚੱਲ ਰਿਹਾ ਹੈ ਪੰਜਾਬ ਗਵਰਨਮੈਂਟ ਦਾ ਇੱਕ, ਗਰਮੀ ਬਹੁਤ ਹੈ, ਮੈਂ ਮਹਿਸੂਸ ਕਰ ਰਿਹਾ ਤੁਸੀਂ ਸਾਰੇ, ਉਹ ਮੈਂ ਸ਼ਾਰਟਕਟ ਹੀ ਰੱਖਾਂਗਾ, ਬਹੁਤ ਜ਼ਿਆਦਾ ਲੰਮਾ ਨਹੀਂ ਕਰਾਂਗਾ।
ਬਹੁਤ ਸਾਰੇ ਆਫੀਸਰਸ, ਸਾਡੀ ਸਤਿਅਮ ਗਰੁੱਪ ਦੀ ਟੀਮ ਤੇ ਪਿਆਰੇ ਬੱਚਿਓ, ਜਿਸ ਤਰ੍ਹਾਂ ਕਿ ਐਸਡੀਐਮ ਸਾਹਿਬ ਨੇ ਤੇ DSP ਸਾਹਿਬ ਨੇ ਬੜੇ ਵਿਸਥਾਰ ਵਿੱਚ ਦੱਸਿਆ ਕਿ
ਜੀ ਸਰ। ਸਰ, ਪੰਜਾਬ ਸਰਕਾਰ ਵੱਲੋਂ ਜਿਹੜਾ ਹੈਗਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਗਈ ਆ, ਸੰਪਰਕ ਪ੍ਰੋਗਰਾਮ ਕੀਤੇ ਜਾ ਰਹੇ, ਕੀ ਕਹਿਣਾ ਚਾਹੋਗੇ?
ਜਿਵੇਂ ਤੁਹਾਨੂੰ ਪਤਾ ਹੈ ਕਿ ਪੰਜਾਬ ਸਰਕਾਰ ਵੱਲੋਂ ਸੰਪਰਕ ਪ੍ਰੋਗਰਾਮ ਤਹਿਤ ਨਸ਼ਿਆਂ ਦੇ ਵਿਰੁੱਧ ਜਿਹੜਾ ਹੈਗਾ ਇੱਕ ਯੁੱਧ ਜਿਹੜਾ ਆਰੰਭਿਆ ਗਿਆ ਹੈਗਾ, ਉਸ ਦੇ ਤਹਿਤ ਅਸੀਂ ਅੱਜ ਇੱਥੇ nakodar ਸਬ ਡਿਵੀਜ਼ਨ ਵਿਖੇ ਇੱਕ ਸੈਮੀਨਾਰ ਆਰਗੇਨਾਈਜ਼ ਕੀਤਾ ਹੈਗਾ। ਸਾਡੇ ਹੋਸਟ ਜਿਹੜੇ ਸੀਗੇ ਸਤਿਅਮ ਇੰਸਟੀਚਿਊਟਸ ਦੇ ਚੇਅਰਮੈਨ ਸਾਹਿਬ ਸ਼੍ਰੀ ਵਿਪਿਨ ਸ਼ਰਮਾ ਜੀ ਔਰ ਉਚੇਚੇ ਤੌਰ ਤੇ ਸਾਡੇ ਨਾਲ ਸ਼ਾਮਿਲ ਹੋਏ ਸੀਗੇ ਸਬ ਡਿਵੀਜ਼ਨ ਦੇ DSP ਸਾਹਿਬ ਸਰਦਾਰ ਸੁਖਪਾਲ ਸਿੰਘ ਜੀ। ਤੇ ਅਸੀਂ ਅੱਜ ਬੱਚਿਆਂ ਦੇ ਨਾਲ ਰੂਬਰੂ ਹੋਏ ਹੈਗੇ ਆ, ਉਹਨਾਂ ਨੂੰ ਅਵੇਅਰਨੈਸ ਅਸੀਂ ਪ੍ਰਦਾਨ ਕੀਤੀ ਹੈਗੀ ਹੈ ਕਿ ਇਹ ਜਿਹੜਾ ਉਹਨਾਂ ਦਾ ਰੋਲ ਕੀ ਹੈਗਾ, ਜਿਹੜਾ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਚੱਲ ਰਿਹਾ ਹੈਗਾ, ਉਹਦੇ ਵਿੱਚ ਉਹਨਾਂ ਦਾ ਯੋਗਦਾਨ ਸਾਨੂੰ ਕਿਸ ਤਰੀਕੇ ਨਾਲ ਚਾਹੀਦਾ ਹੈਗਾ ਔਰ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਖੁਦ ਦਾ ਬਚਾਅ ਜਿਹੜਾ ਹੈਗਾ ਨਸ਼ੇ ਦੇ ਜਿਹੜੇ ਵਪਾਰੀ ਔਰ ਨਸ਼ੇ ਦੇ ਜਿਹੜੇ ਯੂਜ਼ਰਸ ਹੈਗੇ ਉਹਨਾਂ ਤੋਂ ਕਿਵੇਂ ਕਰਨਾ, ਇਸ ਬਾਰੇ ਅਸੀਂ ਅੱਜ ਇੱਕ ਇੱਥੇ ਪ੍ਰੋਗਰਾਮ ਕੀਤਾ।
ਸਰ, ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹੁੰਦੇ ਹੈਗੇ ਆ ਕਿ ਮੈਂ ਅਸੀਂ ਜਦੋਂ ਵੀ ਇੱਥੇ ਵੱਖ-ਵੱਖ ਸਕੂਲਾਂ, ਕਾਲਜਾਂ ਦੇ ਵਿੱਚ ਆਉਂਦੇ ਹੈਗੇ, ਇੰਸਟੀਚਿਊਟ 'ਚ ਆਉਂਦੇ ਹਾਂ, ਅਸੀਂ ਦੇਖਦੇ ਕਿ ਬੱਚਿਆਂ ਦੇ ਵਿੱਚ ਬਹੁਤ ਪ੍ਰਤਿਭਾ ਹੈਗੀ ਹੈ, ਬਹੁਤ ਉਹਨਾਂ 'ਚ ਸਮਰੱਥਾ ਹੈਗੀ ਹੈ। ਔਰ ਇਹ ਸਮਰੱਥਾ, ਇਹ ਪ੍ਰਤਿਭਾ, ਇਹ ਜਿਹੜੀ ਯੋਗਤਾ ਹੈਗੀ ਹੈ, ਇਹਨੂੰ ਜੇਕਰ ਅਸੀਂ ਉਹਦੀ ਪਰਿਪੂਰਨਤਾ ਦੇ ਵਿੱਚ ਇਸ ਤੋਂ ਆਪਣਾ ਸਟੇਟ ਵਾਸਤੇ ਖੱਟਣਾ ਚਾਹੁੰਦੇ ਹੈਗੇ ਹਾਂ, ਤੇ ਇਹ ਬਹੁਤ ਜ਼ਰੂਰੀ ਹੈਗਾ ਕਿ ਨਸ਼ਿਆਂ ਵਰਗਾ ਜਿਹੜਾ ਇੱਕ ਬਿਮਾਰੀ ਹੈਗੀ ਹੈ, ਉਸ ਤੋਂ ਦੂਰ ਰਿਹਾ ਜਾਵੇ। ਔਰ ਅਸੀਂ ਇਹੀ ਬੱਚਿਆਂ ਨੂੰ ਕਹਿੰਦੇ ਹੈਗੇ ਆ ਕਿ ਨਾ ਸਿਰਫ ਉਹਨਾਂ ਨੇ ਆਪਣੇ ਆਪ ਨੂੰ ਇਸ ਚੀਜ਼ ਤੋਂ ਬਚਾਉਣਾ ਹੈਗਾ, ਬਲਕਿ ਉਹਨਾਂ ਦੀ ਨਜ਼ਰ ਦੇ ਵਿੱਚ ਜੇ ਕੋਈ ਵਿਅਕਤੀ ਵੀ ਆਉਂਦਾ ਹੈਗਾ ਜਿਹੜਾ ਇਸ ਦੇ ਵਿੱਚ ਲਿਪਤ ਹੈਗਾ, ਉਸ ਦੀ ਜਾਣਕਾਰੀ ਸਾਡੇ ਸਬ ਡਿਵੀਜ਼ਨ ਆਫਿਸ ਦੇ ਵਿੱਚ ਜਾਂ DSP ਸਾਹਿਬ ਦੇ ਦਫ਼ਤਰ ਦੇ ਵਿੱਚ ਜਾਂ ਜਿਹੜਾ ਕੰਸਰਨਡ ਇੰਸਟੀਚਿਊਟ ਹੈਗਾ, ਉਹਨਾਂ ਦੇ ਪ੍ਰਿੰਸੀਪਲ ਸਾਹਿਬ ਤੱਕ ਪਹੁੰਚਾਉਣ ਤੇ ਅਸੀਂ ਜੋ ਵੀ ਹੈਗੀ ਢੁਕਵੀਂ ਕਾਰਵਾਈ ਕਰਾਂਗੇ।
ਹਾਂਜੀ ਸਰ। ਸਰ, ਨਸ਼ਿਆਂ ਵਿਰੁੱਧ ਜਿਹੜੀ ਹੈਗੀ ਮੁਹਿੰਮ ਸ਼ੁਰੂ ਕੀਤੀ ਗਈ ਆ ਪੰਜਾਬ ਸਰਕਾਰ ਵੱਲੋਂ, ਕੀ ਹੁੰਗਾਰਾ ਮਿਲ ਰਿਹਾ?
ਇਹ ਜੀ ਪੰਜਾਬ ਸਰਕਾਰ ਵੱਲੋਂ ਸਾਡੇ DGP ਸਾਹਿਬ ਵੱਲੋਂ ਇੱਕ ਸੰਪਰਕ ਪ੍ਰੋਗਰਾਮ ਚਾਲੂ ਕੀਤਾ ਗਿਆ ਹੈ, ਜਿਹਦੇ ਤਹਿਤ ਇੱਕ ਆਊਟਰੀਚ ਪ੍ਰੋਗਰਾਮ ਹੈ ਕਿ ਅਸੀਂ ਆਪ ਖੁਦ ਜਾ ਕੇ ਪਬਲਿਕ ਨੂੰ ਵੱਖ-ਵੱਖ ਜਿਹੜੀਆਂ ਹੈਗੀਆਂ ਇੰਸਟੀਟਿਊਸ਼ਨਸ ਦੇ ਵਿੱਚ ਜਾ ਕੇ ਤੇ ਸੰਪਰਕ ਕਰ ਰਹੇ ਹਾਂ ਲੋਕਾਂ ਦੇ ਨਾਲ। ਉਹਦੇ ਵਿੱਚ ਅਸੀਂ ਇਹ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਨਸ਼ੇ ਦੀ ਰੋਕਥਾਮ ਵਾਸਤੇ ਅਸੀਂ ਕਿੱਦਾਂ ਇਫੈਕਟਿਵ ਜਿਹੜੇ ਸਟੈਪਸ ਅਸੀਂ ਲੈ ਸਕਦੇ ਹਾਂ ਔਰ ਕਿੱਦਾਂ ਜਿਹੜਾ ਇਹ ਇੱਕ ਅਵੇਅਰਨੈਸ ਪ੍ਰੋਗਰਾਮ ਹੈ। ਔਰ ਇਹਦੇ ਤਹਿਤ ਹੀ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਹੈ, ਅੱਜ ਮਾਨਯੋਗ ਸਾਡੇ SDM ਸਾਹਿਬ ਜਿਹੜੇ ਹੈ Satyam Institutes, groups of institutes ਜਿਹੜੇ ਆ, ਇਹਨਾਂ ਦੇ ਚੇਅਰਮੈਨ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਸੀ, ਵਿਪਨ ਸ਼ਰਮਾ ਜੀ ਨੂੰ। ਉਹਨਾਂ ਨੇ ਆਪਣੇ ਇੱਥੇ ਕਾਲਜ ਦੇ ਵਿੱਚ ਇਹ ਪ੍ਰੋਗਰਾਮ ਜਿਹੜਾ ਆਰਗੇਨਾਈਜ਼ ਕਰਾਇਆ ਔਰ ਬਹੁਤ ਹੀ ਵਧੀਆ ਜਿਹੜਾ ਤਰੀਕੇ ਨਾਲ SDM ਸਾਹਿਬ, ਚੇਅਰਮੈਨ ਸਾਹਿਬ, ਅਸੀਂ ਇਹਨਾਂ ਨੂੰ ਜਿਹੜਾ ਬਰੀਫ ਕੀਤਾ ਵਾ ਕਿ ਨਸ਼ਿਆਂ ਤੋਂ ਆਪਾਂ ਕਿੱਦਾਂ ਬਚਣਾ ਹੈ ਔਰ ਨਸ਼ਿਆਂ ਦੇ ਬਾਰੇ ਜੇ ਕੋਈ ਇਹਨਾਂ ਦੇ ਕੋਲ ਇਨਫੋਰਮੇਸ਼ਨ ਹੈਗੀ ਹੈ ਨਸ਼ਾ ਵੇਚਣ ਬਾਰੇ, ਤੇ ਉਹ ਸਾਡੇ ਨਾਲ ਸ਼ੇਅਰ ਕਰਨ। ਇਹਨਾਂ ਨਾਲ ਅਸੀਂ ਨੰਬਰ ਵੀ ਆਪਣੇ ਸ਼ੇਅਰ ਕੀਤੇ ਆ। ਔਰ ਇੱਕ ਸੇਫ ਪੰਜਾਬ ਜਿਹੜੀ ਸਾਈਟ ਜਿਹੜੀ ਚੱਲ ਰਹੀ ਹੈ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਚਲਾਈ ਗਈ ਹੈ, ਉਹਦਾ ਨੰਬਰ 9779100200 ਹੈ। ਉਹ ਵੀ ਅਸੀਂ MD ਸਾਹਿਬ ਤੇ ਚੇਅਰਮੈਨ ਸਾਹਿਬ ਨੂੰ ਰਿਕੁਐਸਟ ਕੀਤੀ ਹੈ ਵੀ ਆਪਣੇ ਜਿਹੜਾ ਹੈਗਾ ਡਿਸਪਲੇ ਬੋਰਡਸ ਤੇ ਡਿਸਪਲੇ ਕਰਨ ਨੰਬਰ, ਤਾਂ ਜੋ ਕਿ ਜੇ ਕਿਸੇ ਨੂੰ ਕੋਈ ਵੀ ਹੋਏ ਆਪਣੀ ਇਹਦੇ ਬਾਰੇ ਇਨਫੋਰਮੇਸ਼ਨ, ਉਹ ਉਸ ਨੰਬਰ ਤੇ ਜਿਹੜੀ ਹੈ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਆ। ਔਰ ਇਹਨਾਂ ਨੂੰ ਸ਼ਿਓਰਟੀ ਦਿੱਤੀ ਹੈ ਵੀ ਉਹਨਾਂ ਦਾ ਬਿਲਕੁਲ ਜਿਹੜਾ ਸੀਕ੍ਰੇਟ ਰਹੇਗੀ ਇਨਫੋਰਮੇਸ਼ਨ।
ਹਾਂਜੀ ਸਰ। ਸਰ, ਨਸ਼ਿਆਂ ਵਿਰੁੱਧ ਜਿਹੜੀ ਹੈਗੀ ਆ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਜਾ ਰਹੀ, ਤੁਹਾਡੇ ਕਾਲਜ ਦੇ ਵਿੱਚ ਅੱਜ ਜਿਹੜਾ ਹੈਗਾ ਸੈਮੀਨਾਰ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ?
ਅਸੀਂ ਪੰਜਾਬ ਸਰਕਾਰ ਦੇ ਬਹੁਤ ਹੀ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇਹ ਸੰਪਰਕ ਪ੍ਰੋਗਰਾਮ ਰਾਹੀਂ ਬੱਚਿਆਂ ਤੱਕ ਪਹੁੰਚ ਕੀਤੀ ਆ, ਕਿਉਂਕਿ ਸਭ ਤੋਂ ਪਹਿਲੇ ਜਿਹੜੇ ਹਿੱਟ ਹੁੰਦੇ ਹਨ ਉਹ ਬੱਚੇ ਹੀ ਹੁੰਦੇ ਹਨ ਕਾਲਜਸ ਦੇ, ਸਕੂਲ ਦੇ। ਤੇ ਜੇ ਅਗਰ ਉਹਨਾਂ ਨੂੰ ਅਸੀਂ ਸੰਭਾਲ ਜਾਂਦੇ ਹਾਂ ਤਾਂ ਫਿਰ ਅਸੀਂ ਆਪਣੇ ਦੇਸ਼ ਨੂੰ, ਆਪਣੇ ਸਟੇਟ ਨੂੰ ਸੰਭਾਲਣ ਵਿੱਚ ਜ਼ਰੂਰ ਕਾਮਯਾਬ ਹੋਵਾਂਗੇ। ਇਸੇ ਸੰਬੰਧ ਵਿੱਚ ਹੀ ਅੱਜ ਮਾਨਯੋਗ SDM ਸਾਹਿਬ, ਤੇ nakodar, DSP ਸਾਹਿਬ nakodar, ਇਹ ਇੱਥੇ ਆਏ ਤੇ ਇਹਨਾਂ ਨੇ ਬੱਚਿਆਂ ਨਾਲ ਖੁੱਲ੍ਹ ਕੇ ਗੱਲਾਂ ਬਾਤਾਂ ਕੀਤੀਆਂ ਤੇ ਬੱਚਿਆਂ ਨੂੰ ਜੋ ਵੀ ਪ੍ਰੋਬਲਮ ਫੇਸ ਹੋ ਰਹੀਆਂ ਜਾਂ ਉਹਨਾਂ ਨੂੰ ਕੋਈ ਨਸ਼ਿਆਂ ਵੱਲ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰ ਰਿਹਾ, ਤਾਂ ਉਹਨਾਂ ਨੇ ਖੁੱਲ੍ਹੇਆਮ ਸ਼ਰੇਆਮ ਇਹ ਗੱਲ ਕਹੀ ਕਿ ਸਾਨੂੰ ਉਹਨਾਂ ਬਾਰੇ ਦੱਸੋ, ਤੁਹਾਡਾ ਨਾਮ ਜਿਹੜਾ ਆ ਉਹ ਨਹੀਂ ਸਾਹਮਣੇ ਆਉਣ ਦਿੱਤਾ ਜਾਵੇਗਾ। ਤੇ ਅਸੀਂ ਨਸ਼ਿਆਂ ਦੇ ਜਿਹੜੇ ਇਹ ਜਿਹੜੀ ਲੋਕ ਨਸ਼ਿਆਂ ਦੇ ਜਿਹੜੇ ਵਪਾਰੀ ਆ, ਕਿ ਉਹਨਾਂ ਨੂੰ ਅਸੀਂ ਬੱਚਿਆਂ ਦੇ ਨੂੰ ਹੀ ਇਸ ਤੋਂ ਤਾਂ ਹੀ ਰਹਿਤ ਕਰ ਸਕਦੇ ਜੇ ਅਸੀਂ ਬੱਚਿਆਂ ਨੂੰ ਆਪਣੇ ਸੰਪਰਕ ਵਿੱਚ ਲੈ ਕੇ ਤੇ ਇਸ ਜਿਹੜੀ ਉਹਨਾਂ ਨੂੰ ਇਸ ਨਸ਼ਿਆਂ ਦੇ ਵਪਾਰੀਆਂ ਤੋਂ ਦੂਰ ਲੈ ਜਾਂਦੇ ਹਾਂ, ਤਾਂ ਇਹ ਆਪਣੇ ਆਪ ਵਿੱਚ ਸਾਡੀ ਇੱਕ ਬਹੁਤ ਵੱਡੀ ਜਿੱਤ ਹੋਏਗੀ।